ਮੈਂ ਬਚਪਨ ਦਾ ਇਸ ਲੈਂਡ ਦੇ ਚ ਹਜ ਦਾ ਨਹੀਂ ਆ ਦੇਸ਼ ਦੀ ਜਦ ਵਨ ਡੋ ਯੂ ਤਾਂ ਮੈਂ 12 ਸਾਲ ਦਾ ਸੀ ਇਨਾ ਅੱਖਾਂ ਨਾਲ ਮੈਂ ਕਤਲੇ ਆਮ ਦੇਖਿਆ ਜਿਸ ਟ੍ਰੇਨ ਦੇ ਚ ਮੈਂ ਆਇਆ ਅਸੀਂ 12 13 ਬੰਦੇ ਬਚੇ ਬਾਕੀ ਦੇ ਸਭ ਕਤਲ ਹੋ ਗਏ ਸਭ ਕਤਲ ਹੋ ਗਏ ਮੈਂ بڑے ਖੂਨ ਖਰਾਬੇ ਛੋਟੇ ਹੁੰਦਿਆਂ ਦੇਖਿਆ ਕਿ ਇਸ ਤਰ੍ਹਾਂ ਜ਼ਿੰਦਾ ਮਨੁੱਖਾਂ ਨੂੰ ਜਲਾਇਆ ਜਾ ਰਿਹਾ ਮਕਾਨਾਂ ਦੇ ਬਕਾਨ ਸੜ ਗਏ ਕਿਵੇਂ ਅਸੀਂ ਨਿਕਲੇ ਅਲਵਰ ਦੇ ਚਾਇ ਉਹ ਟ੍ਰੇਨ ਗਵਰਨਮੈਂਟ ਨੇ ਅਲਵਰ ਭੇਜੀ ਸਾਡੇ ਬੇ ਇਹਦੇ ਜਿੰਨੇ ਬੰਦੇ ਨੇ ਉੱਥੇ ਸੈਟ ਕਰੋ ਅਲਵਰ ਸਟੇਟ ਸੀ ਮਹਾਰਾਜਾਂ ਵੇਲਣ ਵਾਸਤੇ ਆਇਆ ਬੜੀ ਹਮਦਰਦੀ ਜਤਾਈ ਜਿਹੜੇ ਛੋਟੇ ਬੱਚੇ ਸਨ ਕਹਿੰਦੇ ਇਹਨਾਂ ਨੂੰ ਸਕੂਲ ਵਿੱਚ ਭੇਜਿਆ ਕਰੋ ਫੀਸ ਵੀ ਮਾਫ ਕਿਤਾਬਾਂ ਵੀ ਮਿਲਣਗੀਆਂ ਯੂਨੀਫਾਰਮ ਵੀ ਮਿਲੇਗੀ ਹੋਰ ਵੀ ਸਹੂਲਤਾਂ ਮੈਂ ਵੀ ਗਿਆ ਪਹਿਲੀ ਕਲਾਸ ਵਿੱਚ ਬਿਠਾਇਆ ਮੈਂ ਕਿ ਮੈਂ 6ਵੀਂ ਦਾ 7ਵੀਂ ਦਾ ਵਿਦਿਆਰਥੀ ਆ 6ਵੀਂ ਪਾਸ ਕਰਕੇ ਮੈਂ 7ਵੀਂ 'ਚ ਬੈਠਾ ਸੀ ਇਹਨੂੰ ਪਹਿਲੀ 'ਚ ਬਿਠਾਣ ਕਹਿੰਦੇ ਕਿ ਤੈਨੂੰ ਸੰਸਕ੍ਰਿਤ ਨਹੀਂ ਆਉਂਦੀ ਹਿੰਦੀ ਨਹੀਂ ਆਉਂਦੀ ਤੇ ਹਿੰਦੀ ਮੀਡੀਅਮ ਤੂੰ ਜਿੱਥੇ ਪੜਦਾ ਰਿਹਾ ਉਰਦੂ ਮੀਡੀਅਮ ਸੀ ਤੇ ਪਰਸ਼ੀਅਨ ਮੀਡੀਅਮ ਸੀ ਇਦ ਪਹਿਲੀ ਤਾਂ ਚੱਲਣਾ ਪਏਗਾ ਮੈਂ ਦੂਜੇ ਦਿਨ ਨਹੀਂ ਗਿਆ ਫਿਰ ਮੈਂ ਬਿਆਂਗਮ ਹੋ ਗਿਆ ਇਕਲੌਤਾ ਲੜਕਾ ਸੀ ਤੇ ਮੈਂ ਨਿਕਲ ਗਿਆ ਮੈਂ ਬੜੀਆਂ ਠੋਕਣਾ ਫਿਰ ਘਾਦੀਆਂ ਫਿਰ ਸਾਧੂਆਂ ਦੇ ਚੱਕਰਾਂ 'ਚ ਮੈ ਰਿਆ ਔਰ ਮੈਂ ਫਿਰ بڑے بڑے ਸਾਧੂ ਦੇਖ ਮੈਂ ਨਿਰਮਲਿਆਂ ਨਾਲ ਰਿਹਾ ਉਦਾਸੀਆਂ ਨਾਲ ਰਿਹਾ ਬੇਰਾਗਿਆਂ ਨਾਲ ਰਿਹਾ ਨਿਰਮਲ ਅਖਾੜਾ ਬਨਾਰਸ ਦੇ ਫਿਰ ਮੇਰੀ ਟਾਰਸ ਵੱਜੀ ਜਦ ਮੈਂ ਕਈਆਂ ਦੀ ਸੁਰਤ ਉੱਚੀ ਦੇਖੀ ਕਈਆਂ ਦੀ ਖੇਡਦੇ تھے ਕਈਆਂ ਦੀ ਸਾਧਨਾ ਨੂੰ ਭਾਗ ਲਗਦੇ ਆ ਦੇਖਿਆ ਮੈਂ ਕਿ ਖੇਡ ਹੈ ਤੇ ਸਹੀ ਸਾਗਰ ਵਿੱਚ ਤੇ ਕਦੀ ਕਦਾਈ ਕੋਈ ਘਤ ਕਿਸਤੀ ਡੁੱਬਦੀ ਹੈ ਬਾਕੀਆਂ ਤੇ ਬਾਹਰ ਹੋ ਜਾਂਦੀਆਂ ਨੇ ਪਰ ਸੰਸਾਰ ਸਾਗਰ ਦੇ ਤੇ ਜ਼ਿੰਦਗੀ ਦੀਆਂ ਬੇੜੀਆਂ ਬਹੁਤੀਆਂ ਡੁੱਬ ਜਾਂਦੀਆਂ ਨੇ ਕੋਈ ਕਦ ਪਾਰ ਹੁੰਦੀ ਹੈ ਤੇ ਇਸਾਂ ਦੇ ਪਾਰ ਹੋਏ ਪੁਰਸ਼ ਮੈਂ ਦੇਖੇ ਤਾਰਸ ਬੰਜੀ ਹੈ ਇਹ ਵੀ ਇੱਕ ਦੁਨੀਆ ਚੋਂ ਕਿ ਫਰੰਟੀਅਰ ਦਾ ਇਲਾਕਾ ਧਾਰਮਿਕ ਇਲਾਕਾ ਸੇ ਬੱਚਾ ਸਵੇਰੇ ਜਬਦੀ ਸਾਬ ਦਾ ਪਾਠ ਪੂਰਾ ਨਾ ਕਰ ਲਵੇ ਤੇ ਰੋਟੀ ਨਹੀਂ ਮਿਲਦੀ ਸੀ ਇਹ ਵੀ ਮੈਰਜ ਕਰਦੇ ਆ ਸ਼ਾਮ ਨੂੰ ਗੁਰਦੁਆਰੇ ਗਿਆ ਨਹੀਂ ਰਹਿ ਰਾਤ ਸਾਹਿਬ ਦੇ ਸ਼ਾਮਲ ਨੇ ਹੋਏ ਇੱਕ ਇੱਕ ਪੰਕਤੀ ਰਹਿ ਰਾਤ ਸਾਹਿਬ ਦੀ ਪੜ੍ਹਦੀ ਸੀ ਸਾਰੀ ਸੰਗਤ ਲੈਂ ਲਾ ਕੇ ਸ਼ਾਮਲ ਨਹੀਂ ਹੋਇਆ ਰੋਟੀ ਨੇ ਮਿਲਦੀ ਸੀ